ਜਿਹੜੀਆਂ ਵੀ ਕਾਨਫਰੰਸਾਂ ਕਰਨੀਆਂ ਨੇ ਹੁਣ, ਦੂਜੇ ਗੱਲ ਦਾ ਆਪਾਂ ਨੇ ਵਿਸ਼ੇਸ਼ ਖਿਆਲ ਰੱਖਣਾ। ਸਰਦਾਰ ਮੱਖਣ ਸਿੰਘ ਲਾਲਕਾ।
ਤੇ ਆਪਣਾ ਵੀ ਹੱਕ ਬਣਦਾ ਅੱਜ ਕਿ ਆਪਾਂ ਚੱਲਣਾ।
ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ
ਗੁਰਦਿਆਲਇੰਦਰ ਸਿੰਘ ਬਿੱਲੂ ਜੀ, ਸਾਬਕਾ ਚੇਅਰਮੈਨ ਸਾਹਿਬ, ਗੁਰਚਰਨ ਸਿੰਘ ਜੀ, ਸਾਬਕਾ ਚੇਅਰਮੈਨ ਬਲਾਕ।
ਨਾਰੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ, ਆਪਾਂ ਉਸ ਵਿਸ਼ੇ ਤੇ ਇਕੱਠੇ ਹੋਏ ਆ। ਆਪਾਂ ਨੇ ਜਿਵੇਂ ਅਸੀਂ ਪਹਿਲਾਂ ਮੈਂ ਤੁਹਾਨੂੰ ਪੁਰਾਣੀ ਗੱਲ ਸੁਣਾਉਣਾ।
ਜੁਝਾਰੂ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦਰਸ਼ਨ ਧਾਰਨੀ ਜੀ, ਸਰਪੰਚ ਅਮਰ ਜੀ ਲੱਖੀ ਸਕਰਾਲੀ, ਗੁਰਧਿਆਨ ਸਿੰਘ ਸਕਰਾਲੀ।
ਨੂੰ ਲੈ ਕੇ ਮੀਟਿੰਗ ਬੁਲਾਈ ਗਈ ਸੀ।
ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਜੋ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਵਰਕਿੰਗ ਕਮੇਟੀ ਦੇ ਜੋ ਅਨੁਸਾਰ ਭਰਤੀ ਹੋਈ ਸੀ, ਉਸ ਤੋਂ ਬਾਅਦ ਪ੍ਰਧਾਨਗੀ ਦੀ ਚੋਣ ਹੋਈ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਚੁਣੇ ਗਏ। ਉਸ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਤੇ ਉਸੇ ਕੜੀ ਤਹਿਤ ਜੋ ਜਥੇਬੰਦੀ ਹੁੰਦੀ ਹੈ, ਜ਼ਿਲ੍ਹੇ ਤੋਂ ਕ੍ਰੀਏਟ ਕੀਤੀ ਜਾਂਦੀ ਹੈ ਸਾਰੀ ਹਲਕਾ ਵਾਈਜ਼। ਅੱਜ ਹਲਕਾ ਨਾਭਾ ਦੇ ਵਿੱਚ ਉਸੇ ਸਿਲਸਿਲੇ ਦੇ ਵਿੱਚ ਇੱਕ ਵਰਕਰਾਂ ਦੇ ਨਾਲ ਮਿਲਣੀ ਸੀ, ਮੀਟਿੰਗ ਸੀ, ਕਿਉਂਕਿ ਵਰਕਰਾਂ ਦੇ ਸੁਝਾਅ ਹਰ ਪਾਰਟੀ ਲਈ ਬੜੇ ਅਹਿਮ ਹੁੰਦੇ ਨੇ। ਜੋ ਗਰਾਊਂਡ ਲੈਵਲ ਤੇ ਜੋ ਨਬਜ਼ ਹੈ, ਉਹ ਵਰਕਰਾਂ ਨੂੰ ਸਾਰੀ ਪਤਾ ਹੁੰਦੀ ਹੈ। ਅੱਜ ਦੋ ਮਕਸਦ ਸੀ, ਕਿਉਂਕਿ ਅਸੀਂ ਲਗਾਤਾਰ ਸਾਡੀ ਜੋ ਮੀਟਿੰਗ ਜ਼ਿਲ੍ਹਾ ਪ੍ਰਧਾਨਾਂ ਦੀ ਹੁੰਦੀ ਹੈ ਪ੍ਰਧਾਨ ਸਾਹਿਬ ਨਾਲ, ਇੱਕ ਤਾਂ ਜੋ ਗਰਾਊਂਡ ਤੇ ਜੋ ਲੋਕ ਇਸ ਸਮੇਂ ਪੰਜਾਬ ਦੇ ਚਾਹੁੰਦੇ ਨੇ, ਉਹ ਪਾਰਟੀ ਪਲੇਟਫਾਰਮ ਤੱਕ ਪਹੁੰਚਾਉਣਾ, ਇੱਕ ਜਥੇਬੰਦੀ ਨੂੰ ਨਵੇਂ ਸਿਰੇ ਤੋਂ ਦੁਬਾਰਾ ਬਣਾਉਣਾ ਬੜੀ ਵੱਡੀ ਜ਼ਿੰਮੇਵਾਰੀ ਹੈ। ਸੋ ਜਿੰਨੇ ਵੀ ਸਾਡੇ ਸਰਕਲ ਪ੍ਰਧਾਨ ਸਾਹਿਬਾਨ ਨੇ ਹਲਕੇ ਦੇ, ਉਹਨਾਂ ਲਈ ਤੇ ਜ਼ਿਲ੍ਹੇ ਦੇ ਜਥੇਬੰਦੀ ਦੇ ਵਿੱਚ ਜਿੰਨੇ ਵੀ ਨੁਮਾਇੰਦੇ ਇਸ ਹਲਕੇ ਦੇ ਵਿੱਚੋਂ ਪਾਉਣੇ ਨੇ, ਉਸ ਸੰਬੰਧ ਵਿੱਚ ਅੱਜ ਮੀਟਿੰਗ ਸੀ।
ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਨਵਾਂ ਸ਼੍ਰੋਮਣੀ ਅਕਾਲੀ ਦਲ ਬਣਿਆ, ਉਹਨਾਂ ਨੂੰ ਲਗਾਤਾਰ ਦਾਅਵਾ ਕੀਤਾ ਹੈ ਕਿ ਲੌਂਗੋਵਾਲ ਵਿੱਚ ਉਹਨਾਂ ਦਾ ਵੱਡਾ ਇਕੱਠ ਹੋਇਆ ਤੇ ਲੋਕ ਨੇ ਜਿਹੜੇ ਉਹ ਕਹਿੰਦੇ ਅਕਾਲ ਤਖਤ ਸਾਹਿਬ ਤੋਂ ਸਾਨੂੰ ਮਾਨਤਾ ਪ੍ਰਾਪਤ ਹੈ। ਕੀ ਕਹੋਗੇ ਨਵੇਂ ਅਕਾਲੀ ਦਲ ਬਾਰੇ?
ਦੇਖੋ, ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਨਹੀਂ ਹੈ, ਉਹ ਇੱਕ ਨਵਾਂ ਚੁੱਲ੍ਹਾ ਹੈ ਜਿਹਦੀ ਗੈਸ ਦਿੱਲੀ ਤੋਂ ਆਉਂਦੀ ਹੈ। ਸਾਡੇ ਪ੍ਰਧਾਨ ਸਾਹਿਬ ਨੇ ਵੀ ਦੱਸਿਆ, ਉਹ ਕੋਈ ਸ਼੍ਰੋਮਣੀ ਅਕਾਲੀ ਦਲ ਨਹੀਂ, ਉਹਨੂੰ ਕੋਈ ਲੋਕਾਂ ਦੀ ਮਾਨਤਾ ਨਹੀਂ। ਇੱਕ ਸੰਵਿਧਾਨ ਦੇ ਅਨੁਸਾਰ ਪਾਰਟੀ ਬਣਦੀ ਹੈ। ਜਦੋਂ ਉਹ ਨਵੀਂ ਪਾਰਟੀ ਬਣਾ ਕੇ ਸੰਵਿਧਾਨ ਦੇ ਅਨੁਸਾਰ ਉਹਦਾ ਨਾਮ ਰੱਖਣਗੇ, ਕੋਈ ਚਿੰਨ੍ਹ ਲੈਣਗੇ, ਕੋਈ ਜਥੇਬੰਦੀ ਬਣਾਉਣਗੇ, ਫਿਰ ਉਹ ਇਹੋ ਜਿਹੀਆਂ ਗੱਲਾਂ ਕਰਨ। ਦੂਜੀ ਗੱਲ, ਜਿਹੜੀ ਇਕੱਠ ਹੈ ਉਹ ਸਾਂਝਾ ਇਕੱਠ ਸੀ। ਮੈਂ ਤੁਹਾਨੂੰ ਦੱਸਦਾ, ਇਕੱਠ ਦੇ ਵਿੱਚ ਆਮ ਆਦਮੀ ਪਾਰਟੀ, ਸਾਰੇ ਕਾਂਗਰਸੀ, ਜਿੰਨੇ ਵੀ ਬਾਦਲ ਸਾਹਿਬ ਦੇ ਖਿਲਾਫ ਬੋਲ ਕੇ ਫੇਮ ਲੈਣ ਵਾਲੇ ਪੇਜ ਚਲਾਉਂਦੇ ਨੇ ਫੇਸਬੁੱਕ ਦੇ, ਉਹ ਫੇਸਬੁੱਕੀਆਂ ਦਾ ਇਕੱਠ ਸੀ। ਜਿੰਨੇ ਨਕਲੀ ਪੰਥਕ ਸੀ, ਉਹ ਸਾਰੇ ਉਸ ਇਕੱਠ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਲਈ ਪਹੁੰਚੇ ਸੀ। ਹੋਰ ਉਹਨਾਂ ਦਾ ਦੂਜਾ ਕੋਈ ਮਕਸਦ ਨਹੀਂ। ਹੁਣ ਵੀ ਮੈਂ ਤੁਹਾਨੂੰ ਦੱਸ ਰਿਹਾ, ਸ਼੍ਰੋਮਣੀ ਅਕਾਲੀ ਦਲ ਨੇ ਚਾਰ ਬਾਈ ਇਲੈਕਸ਼ਨ ਬਾਈਕਾਟ ਕੀਤੇ।
ਤੇ ਕੋਈ ਨਵੀਂ ਪੰਥਕ ਧਿਰ ਉੱਥੇ ਜਾ ਕੇ ਬਾਈ ਇਲੈਕਸ਼ਨ 'ਚ ਨਹੀਂ ਲੜੀ। ਤੇ ਲੁਧਿਆਣੇ ਇੱਕ ਸ਼ਹਿਰੀ ਸੀਟ ਸੀ, ਉੱਥੇ ਬਾਈ ਇਲੈਕਸ਼ਨ ਹੋਇਆ, ਉੱਥੇ ਵੀ ਉਹਨਾਂ ਨੇ ਜਾ ਕੇ ਕੋਈ ਇਲੈਕਸ਼ਨ ਨਹੀਂ ਲੜਿਆ। ਪਰ ਹੁਣ ਤਰਨਤਾਰਨ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਪੋਜੀਸ਼ਨ ਬਹੁਤ ਮਜ਼ਬੂਤ ਹੈ, ਉੱਥੇ ਬਹੁਤ ਸਟਰੋਂਗ ਕੈਂਡੀਡੇਟ ਨੇ ਸ਼੍ਰੋਮਣੀ ਅਕਾਲੀ ਦਲ ਦੇ, ਪੂਰੇ ਜਿੱਤ ਦੇ ਆਸਾਰ ਨੇ। ਉੱਥੇ ਦੇਖਿਓ, ਇਹ ਸਾਰੇ ਨਕਲੀ ਪੰਥਕ, ਇਹ ਸਾਰੇ ਕਾਂਗਰਸ ਦੇ, ਆਮ ਆਦਮੀ ਪਾਰਟੀ ਦੇ ਇਸ਼ਾਰਿਆਂ ਤੇ ਉੱਥੇ ਕੈਂਡੀਡੇਟ ਦੇਣਗੇ, ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਕੱਟਣ ਲਈ, ਨੈਸ਼ਨਲ ਪਾਰਟੀਆਂ ਨੂੰ ਫਾਇਦਾ ਪਹੁੰਚਾਉਣ ਲਈ। ਇਹ ਇਹਨਾਂ ਦੀ ਸੱਚਾਈ ਹੈ, ਇਸ ਤੋਂ ਬਾਅਦ ਇਹ ਕੁਝ ਨਹੀਂ।
ਧੰਨਵਾਦ ਜੀ। ਆਪ
ਇੱਕ ਮਿੰਟ। ਹਾਂਜੀ ਲਾਲਕਾ ਸਾਹਿਬ, ਜਦੋਂ
ਲਾਲਕਾ ਸਾਹਿਬ, ਕੀ ਕਹੋਗੇ ਅੱਜ ਦੀ ਮੀਟਿੰਗ ਸੰਬੰਧੀ?
ਇਹ ਬੜਾ ਵਡਭਾਗੀ ਸਮਾਂ ਹੈ ਕਿ ਸਾਡੇ ਜ਼ਿਲ੍ਹੇ ਤੇ ਨਵੇਂ ਜਥੇਦਾਰ ਜਿਹੜੇ ਕਿ ਹੁਣੇ ਹੀ ਅਪੁਆਇੰਟ ਹੋਏ ਨੇ ਥੋੜ੍ਹੇ ਮਹੀਨੇ ਪਹਿਲਾਂ, ਉਹ ਅੱਜ ਉਹਨਾਂ ਦਾ ਪਹਿਲਾ ਫੇਰਾ ਸੀਗਾ ਸਾਡੇ ਨਾਭੇ ਹਲਕੇ ਵਿੱਚ ਆਉਣ ਦਾ ਤੇ ਉਸ ਸਥਾਨ 'ਤੇ ਆਉਣ ਦਾ ਕਿ ਜਿੱਥੇ ਜੈਤੋਂ ਦਾ ਮੋਰਚਾ ਸ਼ੁਰੂ ਕੀਤਾ ਗਿਆ ਸੀਗਾ। ਅਕਾਲੀ ਦਲ ਦੀ ਜਿਹੜੀ ਪੁਰਾਣੀ ਹਿਸਟਰੀ ਹੈ, ਕਿਉਂਕਿ ਜੈਤੋਂ ਦੇ ਮੋਰਚੇ ਨੂੰ ਅੱਜ ਨਮਸਕਾਰਾਂ ਕੀਤੀਆਂ ਨੇ ਆ ਕੇ ਤੇ ਉਹਨਾਂ ਤੋਂ ਸੇਧ ਲੈ ਕੇ ਨਵਾਂ ਜਿਹੜਾ ਕੰਮ ਹੈ ਸ਼ੁਰੂ ਕੀਤਾ ਜ਼ਿਲ੍ਹਾ ਪ੍ਰਧਾਨ ਸਾਹਿਬ ਨੇ। ਹੁਣ ਜਿਹੜੀ ਕਿ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ, ਉਸ ਜ਼ਿੰਮੇਵਾਰੀ ਦੇ ਤਹਿਤ ਅੱਜ ਨਾਭੇ ਹਲਕੇ 'ਚ ਆਏ ਨੇ ਤੇ ਮੈਂ ਇਹਨਾਂ ਨੂੰ ਜੀ ਆਇਆਂ ਆਖਿਆ ਆਪਣੀ ਪੂਰੀ ਸੰਗਤ ਵੱਲੋਂ, ਪੂਰੇ ਨਾਭੇ ਹਲਕੇ ਵੱਲੋਂ, ਤੇ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਜਿਹੜੀਆਂ ਪਾਰਟੀ ਦੀਆਂ ਪਾਲਿਸੀਆਂ ਹੋਣਗੀਆਂ ਉਹ ਮੈਂ ਤੇ ਮੇਰੇ ਸਾਰੇ ਲੀਡਰ ਸਾਹਿਬਾਨ, ਮੇਰੇ ਵਰਕਰ ਸਾਹਿਬਾਨ ਇਕੱਲੇ ਇਕੱਲੇ ਘਰ ਤੱਕ ਲੈ ਕੇ ਜਾਵਾਂਗੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਾਂਗੇ।
ਲਾਲਕਾ ਸਾਹਿਬ, ਕੱਲ੍ਹ ਇੱਕ ਭਾਰਤੀ ਕਿਸਾਨ ਯੂਨੀਅਨ ਵੱਲੋਂ ਇੱਥੇ ਇੱਕ ਨਾਭੇ ਪ੍ਰੋਟੈਸਟ ਕੀਤਾ ਗਿਆ, ਉਸ ਸੰਬੰਧੀ ਕੀ ਕਹੋਗੇ?
ਮੈਂ ਇਹ ਕਹੂੰਗਾ ਕਿ ਜਿਹੜੀ ਆਮ ਆਦਮੀ ਹੈ, ਇਹ ਆਮ ਆਦਮੀ ਨਹੀਂ ਹੈਗੀ ਆ, ਇਹ ਚੋਰ ਆਦਮੀ ਹੈ। ਇਹ ਚੋਰ ਆਦਮੀਆਂ ਦਾ ਇੱਕ ਟੋਲਾ ਜਿਹੜਾ ਕਿ ਦਿੱਲੀ ਤੋਂ ਚੱਲਿਆ ਹੋਇਆ ਸੀਗਾ, ਜਿਹਨੇ ਪੂਰੇ ਦੇਸ਼ ਦੇ ਵਿੱਚ ਘੁੰਮ ਕੇ ਆ ਕੇ ਤੇ ਪੰਜਾਬ ਦੇ ਲੋਕਾਂ ਨੇ, ਭੋਲੇ ਭਾਲਾਂ ਨੇ ਵਿਸ਼ਵਾਸ ਕਰ ਲਿਆ ਉਹਨਾਂ ਤੇ। ਬਾਕੀ ਦੇਸ਼ ਚੋਂ ਲੋਕਾਂ ਨੇ ਉਹਨਾਂ ਨੂੰ ਬੂਹ ਤੇ ਬੂਹ ਮਾਰ ਕੇ ਵਾਪਸ ਕੀਤਾ ਤੇ ਪਰ ਪੰਜਾਬ ਦੇ ਲੋਕ ਜਿਹੜੇ ਆ ਸੱਚੇ ਸੁੱਚੇ ਲੋਕ ਨੇ, ਸਾਫ਼ ਦਿਲ ਇਨਸਾਨ ਨੇ, ਉਹਨਾਂ ਨੇ ਉਹਨਾਂ ਦੇ ਭੁਲੇਖਿਆਂ 'ਚ ਆ ਕੇ ਉਹਨਾਂ ਨੇ ਸਰਕਾਰ ਬਣਾ ਲਈ ਤੇ ਉਹ ਚੋਰ ਅੱਜ ਪੰਜਾਬ ਨੂੰ ਲੁੱਟ ਰਹੇ ਨੇ। ਸਾਡੇ ਕਿਸਾਨਾਂ ਨਾਲ ਜਿਹੜਾ ਧੱਕਾ ਹੋਇਆ ਸੀਗਾ ਕੁਛ ਮਹੀਨੇ ਪਹਿਲਾਂ ਮਾਰਚ ਦੇ ਮਹੀਨੇ 'ਚ, ਉਦੋਂ ਉਹਨਾਂ ਨੂੰ ਮੀਟਿੰਗ 'ਚ ਬੁਲਾ ਕੇ ਤੇ ਉਦੋਂ ਬਾਅਦ ਉਹਨਾਂ ਦਾ ਸਮਾਨ ਚੋਰੀ ਕਰਕੇ ਆਪ ਹੀ ਲੈ ਗਏ। ਅੱਜ ਉਹ ਦੋ ਟਰਾਲੀਆਂ ਜਿਹੜੀਆਂ ਨਾਭੇ ਤੇ ਆਈਆਂ ਨੇ, ਜਿਹੜਾ ਕਿ ਐਮਐਲਏ ਦਾ ਰਾਈਟ ਹੈਂਡ ਆ, ਉਹ ਲੈ ਕੇ ਆਇਆ। ਔਰ ਮੈਂ ਇਹ ਮਹਿਸੂਸ ਕਰਦਾ ਕਿ ਐਮਐਲਏ ਦੇ ਵਿੱਚ ਮਿਲਿਆ ਹੋਇਆ, ਜਿਹੜੀਆਂ ਸ਼ਹਿਰ ਦੇ ਵਿੱਚ ਵੀ ਸਾਡੇ ਚੋਰੀਆਂ ਹੋ ਰਹੀਆਂ ਨੇ, ਮੈਂ ਤਾਂ ਇਹ ਕਹੂੰਗਾ ਕਿ ਪੁਲਿਸ ਨੂੰ ਇਸ ਗੱਲ ਦੀ ਜਾਂਚ ਪੜਤਾਲ ਕਰਨੀ ਚਾਹੀਦੀ ਹੈ ਕਿ ਕਿਤੇ ਆਮ ਆਦਮੀ ਲੋਕ ਚੋਰੀਆਂ ਤਾਂ ਨਹੀਂ ਕਰ ਰਹੇ ਸਾਡੇ ਇਲਾਕੇ ਦੇ ਵਿੱਚ। ਜਿਹੜੇ ਟਰਾਲੀਆਂ ਵੱਢ ਕੇ ਵੇਚ ਸਕਦੇ ਨੇ, ਉਹਨਾਂ ਦੇ ਟਾਇਰਾਂ ਤੋਂ ਫੜੀਆਂ ਜਾ ਸਕਦੀਆਂ, ਤੇ ਫਿਰ ਇਹ ਬਾਕੀ ਕਿਹੜੀ ਚੀਜ਼ ਛੱਡਣਗੇ, ਕਿੱਥੇ ਛੱਡਣਗੇ, ਇਹ ਕਿਹੜੀ ਇਮਾਨਦਾਰੀ ਇਹਨਾਂ ਲੋਕਾਂ ਕੋਲੇ? ਸੋ ਇਹ ਝੂਠ ਦਾ ਪਲਿੰਦਾ ਲੋਕਾਂ ਦੇ ਸਾਹਮਣੇ ਆ ਗਿਆ। ਸੋ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਲੋਕਾਂ ਨੂੰ ਦਰਕਾਰ ਦਿਓ, ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢ ਦਿਓ, ਕਿਉਂਕਿ ਇਹਨਾਂ ਦੀਆਂ ਪੰਜਾਬ ਦੀਆਂ ਸਾਰੀਆਂ ਪਰੰਪਰਾਵਾਂ ਦਾ ਘਾਣ ਕਰਤਾ, ਰਾਜਨੀਤੀ ਦਾ ਘਾਣ ਕਰਤਾ, ਪੰਜਾਬ ਦੇ ਲੋਕਤੰਤਰ ਦਾ ਘਾਣ ਕਰਤਾ।
ਧੰਨਵਾਦ।
ਹਾਂਜੀ ਅੰਕਲ ਜੀ, ਤੁਸੀਂ ਕੀ ਕਹੋਗੇ?
ਅੱਜ ਨਾਭੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਵਰਕਰ ਵਿੱਚ ਨੌਜਵਾਨ ਜਿਨ੍ਹਾਂ ਨੂੰ ਹੁਣ ਜ਼ਿੰਮੇਵਾਰੀ ਸੌਂਪੀ ਗਈ ਹੈ, ਸਭ ਤੋਂ ਵੱਡੀ ਗੱਲ ਇਹ ਹੈ ਸਾਡੇ ਜ਼ਿਲ੍ਹਾ ਪ੍ਰਧਾਨ ਹਰਿਆਊ ਸਾਹਿਬ ਬਣੇ ਨੇ, ਇਹ ਪੁਰਾਣੇ ਟਕਸਾਲੀ ਪਰਿਵਾਰ ਚੋਂ ਨੇ। ਅਸੀਂ ਧੰਨਵਾਦ ਕਰਦੇ ਹਾਂ ਬਾਦਲ ਸਾਹਿਬ ਦਾ ਤੇ ਉਹਨਾਂ ਨੇ ਮੀਤ ਪ੍ਰਧਾਨ ਬਣਾਇਆ ਲਾਲਕਾ ਜੀ ਨੂੰ, ਉਹਨਾਂ ਨੂੰ ਵੀ ਬਹੁਤ ਵਧਾਈਆਂ ਦੋਨਾਂ ਨੂੰ। ਤੇ ਵਰਕਰਾਂ ਨੇ ਬੜਾ ਉਤਸ਼ਾਹ ਹੈ ਵਰਕਰਾਂ 'ਚ ਇਹਨਾਂ ਦੇ ਬਣਨ ਨਾਲ। ਜਿਹੜੇ ਪਰਿਵਾਰ ਘਰ ਬੈਠੇ ਸਾਡੇ ਨੌਜਵਾਨ, ਉਹ ਅੱਜ ਮੇਰੇ ਕੋਲ ਇੱਥੇ ਇਸ ਕਮਰੇ 'ਚ ਆ ਕੇ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਸਾਨੂੰ ਬੜੀ ਹੁਲਾਰਾ ਮਿਲਿਆ ਵੀ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਬੜੀ ਦੇਰ ਬਾਅਦੋਂ ਸ਼੍ਰੋਮਣੀ ਟਕਸਾਲੀ ਪਰਿਵਾਰ ਦੀ ਬੁੱਕਤ ਪਾਈ ਗਈ ਹੈ। ਮੈਂ ਧੰਨਵਾਦ ਕਰਦਾ, ਉੱਥੇ ਇਹਨਾਂ ਨੂੰ ਵਧਾਈਆਂ ਵੀ ਦਿੰਦਾ ਤੇ ਨਾਲ ਦੱਸਦਾ ਕਿ ਨਾਭਾ ਹਲਕੇ ਦੇ ਜਿੰਨੇ ਵੀ ਅਸੀਂ ਪੁਰਾਣਾ ਕੰਮ ਕਰਦੇ ਹਾਂ, 50 ਸਾਲ ਤੋਂ ਮੈਂ ਅਕਾਲੀ ਦਲ ਦਾ ਕੰਮ ਸੇਵਾਦਾਰ ਬਣਿਆ ਹੋਇਆ। ਹੁਣ ਅੱਗੇ ਨੂੰ ਪੂਰੀ ਹਿੰਮਤ ਕਰਾਂਗੇ ਵੀ ਅਕਾਲੀ ਦਲ ਉਸੇ ਲੀਹ ਤੇ ਆਵੇ ਜਿਹੜੀ ਲੀਹ ਤੇ ਪਹਿਲਾਂ ਚੱਲਦਾ ਸੀ।
ਕਰੂਗਾ ਅੱਗੇ ਇੱਕ ਅਕਾਲੀ ਦਲ ਹੋਰ ਆ ਗਿਆ ਮੈਦਾਨ 'ਚ ਤੇ ਪੰਥਕ ਮਾਮਲਿਆਂ ਤੇ ਕਿਸ ਤਰ੍ਹਾਂ ਜਿਹੜੀ ਹੈਗੀ ਐਸਜੀਪੀਸੀ ਜਾਂ ਅਕਾਲੀ ਦਲ ਕੰਮ ਕਰੂਗੀ?
ਦੇਖੋ, ਜੋ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਨੇ ਸਾਡੇ ਜੋ ਜ਼ਿਲ੍ਹਾ ਜਥੇਦਾਰ ਬਣਾਏ ਨੇ ਸਰਦਾਰ ਜਗਮੀਤ ਸਿੰਘ ਜੀ ਹਰਿਆਊ, ਉਹ ਇੱਕ ਟਕਸਾਲੀ ਅਕਾਲੀ ਪਰਿਵਾਰ ਵਿੱਚੋਂ ਨੇ ਅਤੇ ਇਹ ਵੀ ਪਹਿਲੀ ਵਾਰ ਹੀ ਹੋਈ ਆ ਵੀ ਇੱਕ ਵਰਕਰ ਨੂੰ ਮਾਣ ਦਿੱਤਾ ਗਿਆ ਐਡਾ ਬੜਾ। ਜਾਂ ਅੱਗੇ ਕੀ ਹੁੰਦਾ ਸੀ ਵੀ ਜੋ ਮਿਨਿਸਟਰ ਬਣਦਾ ਸੀ ਜਾਂ ਹੋਰ ਬਣਦਾ ਸੀ ਉਹੀ ਜ਼ਿਲ੍ਹਾ ਜਥੇਦਾਰ ਬਣ ਜਾਂਦੇ ਸਨ, ਪਰ ਇਹ ਪਹਿਲੀ ਵਾਰੀ ਹੋਇਆ ਵੀ ਇੱਕ ਵਰਕਰ ਨੂੰ ਜ਼ਿਲ੍ਹਾ ਜਥੇਦਾਰ ਬਣਾਇਆ ਗਿਆ ਅਤੇ ਵਰਕਿੰਗ ਕਮੇਟੀ ਦਾ ਮੈਂਬਰ ਬਣਾਇਆ ਗਿਆ ਅਤੇ ਉਹਨੂੰ ਵਰਕਰ ਨੂੰ ਇੱਕ, ਉਹ ਵੀ ਇੱਕ ਨੌਜਵਾਨ ਨੂੰ ਐਡਾ ਵੱਡਾ ਪਦਵੀ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੇ ਸਿੱਧ ਕਰਤਾ ਵੀ ਜੋ ਵੀ ਅਕਾਲੀ ਦਲ ਦੇ ਟਕਸਾਲੀ ਪਰਿਵਾਰ ਨੇ, ਜਿਹੜੇ ਉਹਨਾਂ ਦੇ ਨੌਜਵਾਨ ਨੇ, ਉਹ ਅੱਗੇ ਹੋ ਕੇ ਆ ਕੇ ਕੰਮ ਕਰਨ, ਅਸੀਂ ਉਹਨਾਂ ਨੂੰ ਬਣਦਾ ਮਾਣ ਅਤੇ ਸਨਮਾਨ ਅਤੇ ਅਹੁਦੇ ਦੇ ਕੇ ਨਿਵਾਜਾਂਗੇ। ਅਤੇ ਮੇਰੀ ਤਾਂ ਸਾਰੇ ਨੌਜਵਾਨਾਂ ਨੂੰ, ਜੋ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਨਾਲ ਚੱਲਦੇ ਆ ਰਹੇ ਨੇ ਪਹਿਲਾਂ ਪੁਰਾਣੇ, ਉਹਨਾਂ ਦੇ ਜਿੰਨੇ ਵੀ ਨੌਜਵਾਨ ਮੇਰੇ ਬੱਚੇ ਨੇ, ਉਹ ਨੇ, ਉਹਨਾਂ ਨੂੰ ਬੇਨਤੀ ਆ ਵੀ ਆ ਕੇ ਆਪਾਂ ਉਹ ਆਪਣੀ ਜੋ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰੀਏ, ਕਿਉਂਕਿ ਤੁਹਾਨੂੰ ਪਤਾ ਨਹੀਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿੰਨੇ ਕੰਮ ਕੀਤੇ ਨੇ। ਜੋ ਮੰਡੀਆਂ ਨੇ ਆਪਣੇ, ਜੋ ਤਿੰਨੇ ਵੀ ਫੋਕਲ ਪੁਆਇੰਟ ਬਣੇ ਨੇ, ਮੰਡੀਆਂ ਨੇ, ਸੜਕਾਂ ਨੇ, ਗ੍ਰਿਡ ਨੇ, ਜੋ ਵੀ ਕੁਛ ਵੀ ਹੈਗਾ ਸਾਰਾ ਕੁਛ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਆ। ਬੱਚਿਆਂ ਨੂੰ ਪਤਾ ਨਹੀਂ ਵੀ ਇਹ ਕਿਹੜੀ ਦੇਣ ਆ, ਬਿਜਲੀ ਦੇ ਵੋਟਾਂ ਦੇ ਫਰੀ ਚੱਲਣਾ, ਹੋਰ ਕਨੈਕਸ਼ਨ ਦੇਣੇ, ਕੀ ਕੁਛ ਨਹੀਂ ਆਪਾਂ ਨੂੰ ਦਿੱਤਾ। ਆਪਾਂ ਨੂੰ ਰੋਟੀ ਜੇ ਖਾਣ ਲਾਇਆ ਤਾਂ ਪਿੰਡਾਂ ਵਿੱਚ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਲਾਇਆ। ਤੇ ਅੱਜ ਕੋਈ ਗੱਲ ਨਹੀਂ, ਕਈ ਵਾਰੀ ਝੂਠ ਪ੍ਰਚਾਰ ਕਰਕੇ ਕਈ ਗਲਤੀਆਂ ਮਾੜੀਆਂ ਮੋਟੀਆਂ ਚਲੋ ਹੋ ਜਾਂਦੀਆਂ ਨੇ, ਪਰ ਇੰਨਾ ਪ੍ਰਚਾਰ ਕਰਕੇ ਪਾਰਟੀ ਨੂੰ ਬਦਨਾਮ ਕਰਨਾ ਤੇ ਪਾਰਟੀ ਦੀ ਨੌਜਵਾਨਾਂ ਦਾ ਪਿੱਛੇ ਹਟਣਾ, ਉਹੀ ਇੱਕ ਸਾਡੇ ਲਈ ਵੱਡਾ ਕਾਰਨ ਸੀ। ਪਰ ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਨੌਜਵਾਨ, ਇੱਕ ਟਕਸਾਲੀ ਪਰਿਵਾਰ ਵਿੱਚੋਂ ਇੱਕ ਨੌਜਵਾਨ ਮੁੰਡੇ ਨੂੰ ਇੱਕ ਪ੍ਰਧਾਨਗੀ ਦਾ ਪਦ ਮਿਲਿਆ ਤੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਆਓ ਆਪਾਂ ਇਸ ਆਪਣੇ ਨੌਜਵਾਨ ਪ੍ਰਧਾਨ ਦੀ ਹੱਥ ਮਜ਼ਬੂਤ ਕਰੀਏ ਤੇ ਸਾਡੇ
ਹਾਂਜੀ ਲਾਲਕਾ ਸਾਹਿਬ, ਤੁਸੀਂ ਕਹੋਗੇ ਅੱਜ ਜਿਹੜੀ ਮੀਟਿੰਗ ਦਾ ਅੱਜ?
ਜਦ ਹੁਣ ਇਸ ਮੌਕੇ ਤੇ ਜੀ ਬੀਜੇਪੀ ਨੂੰ ਵੋਟਾਂ ਦਾ ਚੋਰ ਤੇ ਜਿਹੜੇ 15 ਲੱਖ ਵਰਗੀਆਂ ਇਹੋ ਜਿਹੀਆਂ ਸਕੀਮਾਂ ਤੇ ਲੈਂਡ ਪੂਲਿੰਗ 'ਚ ਜ਼ਮੀਨਾਂ ਦੇ ਚੋਰ ਆਪ ਪਾਰਟੀ ਵਾਲੇ, ਟਰਾਲੀ ਚੋਰ, ਹੋਰ ਤਾਂ ਹੋਰ ਬੱਕਰੀਆਂ ਵਿਕਣ ਤੇ ਵੀ ਰੋਕ ਲਾ ਕੇ ਬੱਕਰੀਆਂ ਦੇ ਚੋਰ ਵੱਜਣ ਲੱਗ ਗਏ। ਉਦੋਂ ਅਕਾਲੀ ਦਲ ਤੋਂ ਹੀ ਉਮੀਦਾਂ ਨੇ ਸਾਨੂੰ ਜ਼ਿਮੀਂਦਾਰਾਂ ਨੂੰ ਵੀ ਇਹ ਕੁਛ ਕਰਨਗੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਅਕਾਲੀ ਦਲ ਨੂੰ ਤਕੜਾ ਕਰੋ ਤਾਂ ਜੋ ਆਉਣ ਵਾਲੇ ਸਮੇਂ 'ਚ ਇਹ ਚਿੱਟ ਕਪੜੀਏ ਚੋਰਾਂ ਤੋਂ ਖਹਿੜਾ ਛੁੱਟ ਜੇ।
ਭਾਜਪਾ ਵੀ ਲਗਾਤਾਰ ਪ੍ਰਚਾਰ ਕਰ ਰਹੀ ਹੈ ਪੰਜਾਬ 'ਚ, ਉਹ ਕਹਿੰਦੇ ਜੀ ਆਮ ਲੋਕਾਂ, ਗਰੀਬ ਲੋਕਾਂ ਲਈ ਉਹ ਪ੍ਰਚਾਰ ਕਰ ਰਹੇ ਨੇ।
ਜਿਹੜਾ ਨਾ ਜੀ ਦਲਿਤ ਤੇ ਜੱਟ ਦਾ ਕਾਰਡ ਖੇਡ ਰਹੇ ਨੇ ਹੁਣ, ਦੇਖੋ ਇਹ ਬਹੁਤ ਵੱਡਾ ਨੁਕਸਾਨ। ਜਿਹੜੇ ਦਲਿਤ ਨੂੰ ਉਹਨਾਂ ਨੇ ਬਾਹਮਣਾਂ ਨੇ ਸਾਰੀ ਉਮਰ ਦੱਬ ਕੇ ਰੱਖਿਆ, ਜਿਹੜੇ ਮੁਸਲਮਾਨਾਂ ਨੂੰ ਸਭ ਤੋਂ ਵੱਧ ਦੱਬ ਕੇ ਰੱਖਿਆ, ਉਹਨਾਂ ਪ੍ਰਤੀ ਹੁਣ ਇਹਨਾਂ ਨੂੰ ਜਾਗ ਆਈ ਆਰਐਸਐਸ ਵਾਲਿਆਂ ਨੂੰ, ਜਿਨ੍ਹਾਂ ਪ੍ਰਤੀ ਇਹਨਾਂ ਨੇ ਇੰਨੀ ਬੇਵਫਾਈ ਕਰੀ। ਜਿਹੜਾ ਹਿੰਦੁਸਤਾਨ ਗਦਰ ਪਾਰਟੀ ਵੇਲੇ ਆਜ਼ਾਦ ਹੋ ਸਕਦਾ ਸੀ 1915 ਚ, ਉਦੋਂ ਗਦਾਰੀਆਂ ਕਰਕੇ ਇਹਨਾਂ ਨੇ ਆਜ਼ਾਦ ਹੋਣ ਨਹੀਂ ਦਿੱਤਾ। ਉਹ ਪਾਰਟੀ ਤੇ ਆਪਾਂ ਕਿਵੇਂ ਭਰੋਸਾ ਕਰ ਸਕਦੇ ਹਾਂ?